ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜੇ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾ। ਆਨੰਦ ਬਿਨੋਦ ਭਰੈ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਆਨੰਦ ਬਿਨੋਦ ਭਰੈ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਧਾਰ ਰਹੀ ਸੋਭ ਜਾ ਕੀ। ਰਹਾਉ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਧਾਰ ਰਹੀ ਸ਼ੋਭ ਜਾ ਕੀ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾਉਂਦੇ ਹੋਏ ਪਵਿੱਤਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਆਸਾ ਰਾਗ ਆਸਾ ਮਹੱਲਾ ਪੰਜਵਾਂ, ਮਤਲਬ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਚਨਾ, ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਸਤੱਤਰ ਅੰਗ ਉੱਪਰ ਸੁਭਾਏ ਮਾਨ ਇਹ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ। ਆਓ ਇਹ ਸ਼ਬਦ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਰੰਭ ਕਰੀਏ ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਲਾ ਪੰਜਵਾਂ। ਆਨੰਦ ਬਿਨੋਦ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ।
ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹੈ ਕਿ ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵਖ ਅਕੇਲਾ। ਜਿਸ ਅਕਾਲ ਪੁਰਖ ਨੇ ਸ੍ਰਿਸ਼ਟੀ ਬਣਾਈ ਹੈ, ਤਰ੍ਹਾਂ ਤਰ੍ਹਾਂ ਦੇ ਰੰਗਾਂ ਵਿੱਚ ਪਾਈ ਹੈ, ਇਹ ਸ੍ਰਿਸ਼ਟੀ ਨੂੰ ਆਪ ਹੀ ਸਾਈਡ ਤੇ ਹੋ ਕੇ ਦੇਖ ਵੀ ਰਿਹਾ ਹੈ ਤੇ ਆਪਣੇ ਹੁਕਮ ਦੇ ਅੰਦਰ ਚਲਾ ਵੀ ਰਿਹਾ ਹੈ। ਜਿਸ ਪਰਮੇਸ਼ਰ ਨੇ ਇਹ ਆਨੰਦਦਾਇਕ ਕੌਤਕ ਕੀਤੇ ਹਨ, ਆਨੰਦ ਵਿਨੋਦ ਭਰੇ ਪੁਰ ਧਾਰਿਆ, ਜਿਸ ਨੇ ਆਨੰਦਮਈ ਕੌਤਕ ਦੁਨੀਆ ਨੂੰ ਸਾਜਨਾ ਕੀਤਾ, ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਵਿੱਚ ਪਾਇਆ ਹੈ ਔਰ ਫਿਰ ਇਸ ਨੂੰ ਬਣਾ ਕੇ ਆਪਣੇ ਹੀ ਆਸਰੇ ਚਲਾ ਰਿਹਾ ਹੈ ਤੇ ਫਿਰ ਸਾਰਿਆਂ ਦੇ ਵਿੱਚ ਆਪ ਹੀ ਵੜ ਕੇ ਬੈਠਾ, ਸਾਰਿਆਂ ਦੇ ਵਿੱਚ ਬੈਠਾ ਸਭ ਆਪ ਹੀ ਸਾਰੇ ਕੌਤਕ ਕਰ ਰਿਹਾ। ਜਿਵੇਂ ਕਹੂੰ ਫੂਲ ਰਾਜਾ ਹੋਏ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਕੈਠਾ। ਕਿਤੇ ਫੁੱਲ ਕੇ ਰਾਜਾ ਬਣਿਆ ਬੈਠਾ, ਕਿਤੇ ਸਮਾਧੀਆਂ ਲਾ ਕੇ ਸਾਧ ਬਣਿਆ ਬੈਠਾ, ਸ਼ੰਕਰ ਬਣਿਆ ਬੈਠਾ। ਜਿਸ ਪਰਮੇਸ਼ਰ ਦੇ ਆਨੰਦ ਵਿਨੋਦ ਆਨੰਦਦਾਇਕ ਕੌਤਕ ਅਸੀਂ ਦੇਖ ਰਹੇ ਹਾਂ ਸਾਰੇ ਸੰਸਾਰ ਨੂੰ, ਜਿਸ ਨੂੰ ਆਪਣੇ ਆਸਰੇ ਚਲਾਇਆ ਹੋਇਆ, ਜੋ ਸਭ ਦਾ ਆਸਰਾ ਹੈ ਔਰ ਉਸ ਨੂੰ ਕਿਸੇ ਦਾ ਆਸਰਾ ਨਹੀਂ, ਉਹ ਆਪਣੇ ਆਪ ਤੇ ਆਪ ਹੀ ਸੁਭਾਏ ਮਾਨ ਹੈ। ਉਹ ਸਾਰਿਆਂ ਵਿੱਚ ਭਰੇ ਪੁਰ ਧਾਰਿਆ, ਸਾਰਿਆਂ ਵਿੱਚ ਲੱਭਾ ਲੱਭ ਪੂਰਨ ਭਰਿਆ ਹੋਇਆ। ਚੀਂਟੀ ਤੈ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰਿਆਂ ਦੇ ਵਿੱਚੋਂ ਲੱਭਾ ਲੱਭ ਪੂਰਾ ਹੈ, ਭਰਿਆ ਹੋਇਆ, ਮਤਲਬ ਸਭ ਦੇ ਵਿੱਚ ਵਿਰਾਜਮਾਨ ਹੈ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਉਹ ਪਰਮੇਸ਼ਰ ਕੁਦਰਤ ਨੂੰ ਬਣਾ ਕੇ ਆਪ ਹੀ ਇਹਦੇ ਵਿੱਚ ਵੜ ਬੈਠਾ ਔਰ ਆਪਣਾ ਕਾਰਜ ਆਪ ਸਵਾਰਿਆ। ਹੁਣ ਉਸਨੇ ਖੇਡ ਬਣਾਈ, ਬਾਜੀਗਰ ਇੱਕ ਬਾਜੀ ਪਾਈ, ਸਭ ਖਲਕ ਤਮਾਸ਼ੇ ਆਈ। ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਪਰਮੇਸ਼ਰ ਇੱਕ ਬਾਜੀਗਰ ਵਰਗਾ ਹੈ। ਜਿਵੇਂ ਪੁਰਾਣੇ ਸਮੇਂ ਵਿੱਚ ਬਾਜੀਗਰ ਬਾਜੀਆਂ ਪਾਉਂਦੇ, ਆਪਣਾ ਬੇਅੰਤ ਸਾਜੋ ਸਮਾਨ ਲੈ ਕੇ ਆਉਂਦੇ, ਉਹਦਾ ਵਿਸਥਾਰ ਕਰਦੇ, ਦੁਨੀਆ ਨੂੰ ਖੇਡਾਂ ਦਿਖਾਉਂਦੇ ਤੇ ਫਿਰ ਸਮਾਨ ਇਕੱਠਾ ਕਰਕੇ ਲੈ ਜਾਂਦੇ। ਅੱਜ ਕੱਲ੍ਹ ਉਹ ਬਾਜੀਆਂ ਵਾਲੇ ਤਾਂ ਨਹੀਂ, ਮਦਾਰੀ ਆਉਂਦਾ, ਮਦਾਰੀ ਪਿੰਡਾਂ ਦੇ ਵਿੱਚ ਆਪਣਾ ਖੇੜਾ ਦਿਖਾਉਂਦਾ, ਉਹ ਆਪਣੀ ਝੋਲੀ ਵਿੱਚੋਂ ਕੱਢ ਕੇ ਬਹੁਤ ਸਾਰਾ ਸਮਾਨ ਦਿਖਾਈ ਜਾਂਦਾ, ਫਿਰ ਸਭ ਕੁਝ ਇਕੱਠਾ ਕਰਕੇ ਲੈ ਜਾਂਦਾ।
ਇਸੇ ਤਰ੍ਹਾਂ ਪਰਮੇਸ਼ਰ ਨੇ ਦੇਖੋ ਸ੍ਰਿਸ਼ਟੀ ਦਾ ਕਿੰਨਾ ਵਿਸਥਾਰ ਕੀਤਾ ਹੈ। ਕਿਸੇ ਵੇਲੇ ਕੁਝ ਵੀ ਨਹੀਂ ਸੀ। ਬਾਣੀ ਵਿੱਚ ਪਾਤਸ਼ਾਹ ਕਹਿੰਦੇ, ਅਰਬਦ ਨਰਬ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਸੁਨ ਸਮਾਧ ਲਗਾਏਂਦਾ। ਪਹਿਲਾਂ ਸੁੰਨ ਵਿੱਚ ਸਮਾਇਆ ਹੋਇਆ ਸੀ, ਇਕੱਠਾ ਸੀ ਸਭ ਕੁਝ। ਫਿਰ ਸੁਨਹੁ ਕੀਓ ਦਸ ਅਵਤਾਰਾ, ਫਿਰ ਸੁੰਨ ਦੇ ਵਿੱਚੋਂ ਹੀ ਉਸ ਨੇ ਸ੍ਰਿਸ਼ਟੀ ਦੀ ਸਾਜਨਾ ਸ਼ੁਰੂ ਕਰ ਦਿੱਤੀ। ਫਿਰ ਇਹ ਸ੍ਰਿਸ਼ਟੀ ਨੂੰ ਆਪਣੇ ਵਿੱਚ ਮਿਲਾਉਣਾ ਚਾਹੁੰਦਾ ਹੈ ਤੇ ਜਗਿਆਸੂ ਨੂੰ ਆਪਣੇ ਸਰੂਪ ਦੇ ਵਿੱਚ ਮਿਲਾਉਣ ਲਈ ਉਹਨੂੰ ਆਪੇ ਹੀ ਗੁਰੂ ਬਣ ਕੇ ਸਰੂਪ ਦਾ ਗਿਆਨ ਵੀ ਦਿੰਦਾ ਕਿ ਤੂੰ ਕੌਣ ਹੈ। ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਤਾਂ ਮਨੁੱਖ ਨੂੰ ਆਪ ਹੀ ਇਹਦੇ ਨਿੱਜ ਸਰੂਪ ਦਾ ਗਿਆਨ ਕਿਸੇ ਗੁਰੂ ਰਾਹੀਂ ਕਰਾ ਦਿੰਦਾ। ਜਿਵੇਂ ਆਪ ਹੀ ਗੁਰੂ ਨਾਨਕ ਦਾ ਰੂਪ ਧਾਰ ਕੇ ਜਗ੍ਹਾ ਜਗ੍ਹਾ ਤੇ ਚਾਰ ਉਦਾਸੀਆਂ ਲਾਈਆਂ ਤੇ ਸੰਸਾਰ ਨੂੰ ਕਰਮ ਕਾਂਡਾਂ ਪਖੰਡਾਂ ਦੁਬਿਧਾ ਚੋਂ ਕੱਢ ਕੇ ਮੜੀਆਂ ਮਸਾਨੀਆਂ ਤੋਂ ਰੋਕ ਕੇ ਆਪਣੇ ਨਾਲ ਜੋੜ ਲਿਆ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨ ਪਰ ਕਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਤਾਂ ਗੁਰੂ ਪਿਆਰਿਓ, ਫਿਰ ਆਪ ਹੀ ਉਹ ਗੁਰੂ ਬਣ ਕੇ ਜਗਿਆਸੂਆਂ ਨੂੰ ਜਿਹੜੇ ਮਿਲਣ ਦੇ ਚਾਹਵਾਨ ਹੁੰਦੇ ਆ, ਉਹਨਾਂ ਨੂੰ ਗੁਰੂ ਸਰੂਪ ਹੋ ਕੇ ਨਾਮ ਉਪਦੇਸ਼ ਦੇ ਕੇ ਆਪਣੇ ਆਪ ਦੀ ਪ੍ਰਾਪਤੀ ਦਾ ਰਸਤਾ ਵੀ ਦੱਸ ਦਿੰਦਾ। ਪੂਰ ਸਮਗਰੀ ਪੂਰੇ ਠਾਕੁਰ ਕੀ, ਉਹ ਪੂਰਾ ਜੋ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਹੈ, ਪੂਰੇ ਕਾ ਕੀਆ ਸਭ ਕੁਝ ਪੂਰਾ। ਪੂਰ ਸਮਗਰੀ ਪੂਰੇ ਠਾਕੁਰ ਕੀ, ਉਸ ਪੂਰਨ ਠਾਕੁਰ ਸੁਆਮੀ ਪਰਮੇਸ਼ਰ ਦੀ ਗਿਆਨ ਰੂਪੀ ਸਮਗਰੀ ਸਾਰਿਆਂ ਵਿੱਚ ਰੱਖੀ ਹੋਈ ਆ। ਆਪਾਂ ਤਾਂ ਗਿਆਨ ਮੰਨ ਲਓ ਵੀ ਇੱਕ ਦੂਜੇ ਤੋਂ ਪ੍ਰਾਪਤ ਕਰਦੇ ਆ, ਮਨੁੱਖਾਂ ਤੋਂ ਮਨੁੱਖ ਗਿਆਨ ਪ੍ਰਾਪਤ ਕਰਦਾ। ਪਹਿਲਾਂ ਮਾਂ ਪਿਓ ਗੁਰੂ ਬਣਿਆ, ਫਿਰ ਮਾਸਟਰ ਅਧਿਆਪਕ ਗੁਰੂ ਬਣੇ, ਫਿਰ ਗੁਰਬਾਣੀ ਗੁਰੂ ਬਣੀ। ਅੱਜ ਜਿਹੜੇ ਜਲ ਜੰਤੂ ਹੈ, ਜੀਵ ਜੰਤੂ ਹੈ, ਇਹ ਕਿੱਥੋਂ ਗਿਆਨ ਪ੍ਰਾਪਤ ਕਰਦੇ ਆ? ਤੁਸੀਂ ਗੌਰ ਨਾਲ ਦੇਖਿਓ, ਜਦੋਂ ਬਾਰਿਸ਼ਾਂ ਦੀ ਰੁੱਤ ਆਉਂਦੀ ਆ, ਕੀੜੀ ਨੇ ਧਰਤੀ ਵਿੱਚ ਆਂਡੇ ਦਿੱਤੇ ਹੁੰਦੇ ਆ ਤੇ ਉਹ ਕੀੜੀਆਂ ਨੂੰ ਲਾ ਕੇ ਤੇ ਫਟਾਫਟ ਸਾਰੇ ਆਂਡੇ ਜਿਹੜੇ ਆ ਧਰਤੀ ਚੋਂ ਬਾਹਰ ਕੱਢ ਲਿਆਉਂਦੀਆਂ, ਕਿਸੇ ਉੱਚੇ ਥਾਂ ਲੈ ਕੇ ਚੱਲ ਪੈਂਦੀਆਂ। ਭਾਵੇਂ ਉਹ ਬਚਾ ਸਕਣ ਜਾਂ ਨਾ ਬਚਾ ਸਕਣ, ਪਰ ਉਹਨਾਂ ਨੂੰ ਗਿਆਨ ਤਾਂ ਹੈ ਨਾ ਬਈ ਬਾਰਿਸ਼ ਦੇ ਵਿੱਚ ਮੀਂਹ ਦੇ ਨਾਲ ਸਾਡੇ ਬੱਚੇ ਮਰ ਜਾਣਗੇ, ਤੇ ਉਹ ਆਂਡਿਆਂ ਨੂੰ ਕੱਲੀ ਕੱਲੀ ਇੱਕ ਇੱਕ ਆਂਡਾ ਚੱਕ ਕੇ ਧਰ ਆਕਾਸ਼ਾਂ ਤੱਕ ਆਪਣਾ ਕੰਧਾਂ ਤੇ ਚੜ੍ਹਨਾ ਸ਼ੁਰੂ ਕਰ ਦਿੰਦੀਆਂ। ਇਸੇ ਤਰ੍ਹਾਂ ਚਿੜੀ ਦੀ ਗੱਲ ਕਰੀਏ, ਛੋਟੀ ਜਿਹੀ ਚਿੜੀ ਆ, ਤਾਂ ਗੁਰੂ ਪਿਆਰਿਓ ਉਹ ਆਪਣੇ ਬੱਚਿਆਂ ਨੂੰ ਪਾਲਦੀ ਆ। ਉਹਨੂੰ ਪਤਾ ਕਿ ਮੇਰਾ ਜਿਹੜਾ ਬੱਚਾ ਉਹ ਦਾਣਾ ਚੱਬ ਨਹੀਂ ਸਕਦਾ, ਤਾਂ ਚਿੜੀ ਕੀ ਕਰਦੀ ਹੈ? ਕਣਕ ਦਾ ਦਾਣਾ ਲੈਂਦੀ ਹੈ, ਉਹਨੂੰ ਆਪਣੇ ਮੂੰਹ ਵਿੱਚ ਚੱਬਦੀ ਹੈ। ਪਹਿਲਾਂ ਚੱਬ ਕੇ ਉਸ ਨੂੰ ਤਰਲ ਪਦਾਰਥ ਬਣਾ ਕੇ ਉਸ ਬੱਚੇ ਦੇ ਬੋਟ ਦੇ ਮੂੰਹ ਵਿੱਚ ਪਾਉਂਦੀ ਆ। ਉਹਨੂੰ ਇਹ ਗਿਆਨ ਕਿਹਨੇ ਦਿੱਤਾ? ਜੇ ਬਾਜ ਦੀ ਗੱਲ ਕਰੀਏ ਤੇ ਜਿਹੜਾ ਬਾਜ ਦਾ ਬੱਚਾ ਨਾ, ਉਹਦੇ ਖੰਭ ਇੰਨੇ ਚਿਪਕੇ ਹੁੰਦੇ ਆ, ਉਹਨੂੰ ਉਡਾਉਣਾ ਸਿਖਾਉਣ ਵਾਸਤੇ ਬਾਜ ਕੀ ਕਰਦਾ? ਜਿਹੜੀ ਮਾਦਾ ਬਾਜ ਹੈ, ਜਾਂ ਉਹ ਮਾਂ ਹੈ ਜਾਂ ਪਿਓ ਹੈ ਉਸ ਬਾਜ ਦਾ ਬੱਚੇ ਦਾ, ਉਹ ਆਪਣੇ ਬੱਚੇ ਨੂੰ ਚੁੰਝ ਵਿੱਚ ਫੜ ਕੇ, ਪੈਰਾਂ 'ਚ ਫੜ ਕੇ ਇੰਨਾ ਉੱਚਾ ਲੈ ਜਾਂਦੇ ਹੈ, ਕੋਈ ਦਸ ਬਾਰਾਂ ਕਿਲੋਮੀਟਰ ਤਾਹਾਂ ਨੂੰ, ਦਸ ਬਾਰਾਂ ਕਿਲੋਮੀਟਰ ਨੂੰ ਛੱਡ ਦਿੰਦੇ ਆ ਬੱਚੇ ਨੂੰ। ਉਹ ਹਵਾ ਵਿੱਚ ਡਿੱਗਦਾ ਤੁਰਿਆ ਆਉਂਦਾ ਹੈ ਤੇ ਡਿੱਗਦਿਆਂ ਡਿੱਗਦਿਆਂ ਜਦੋਂ ਬੱਚਾ ਐਨ ਧਰਤੀ ਥੋੜਾ ਉੱਚੇ ਰਹਿ ਜਾਂਦਾ ਤੇ ਫਿਰ ਉਹਨੂੰ ਝੜੱਪਦੇ ਨੇ ਫੜ ਵੀ ਲੈਂਦੇ ਆ ਵੀ ਸੱਟ ਨਾ ਵੱਜੇ। ਇਹ ਕੌਤਕ ਉਹ ਓਨਾ ਚਿਰ ਕਰਦੇ ਰਹਿੰਦੇ ਆ ਜਿੰਨਾ ਚਿਰ ਬੱਚਾ ਆਪੇ ਖੰਭ ਨਹੀਂ ਮਾਰਨ ਲੱਗ ਜਾਂਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਬੱਚੇ ਦੇ ਖੰਭ ਖੁੱਲ ਜਾਂਦੇ ਆ ਤੇ ਹੌਲੀ ਹੌਲੀ ਉਹ ਬੱਚਾ ਆਪੇ ਖੰਭਾਂ ਨੂੰ ਮਾਰਨ ਲੱਗ ਜਾਂਦਾ ਤੇ ਉੱਡਣਾ ਸਿੱਖ ਜਾਂਦਾ। ਇਸ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਉਸ ਪੂਰੇ ਠਾਕੁਰ ਪਰਮੇਸ਼ਰ ਨੇ ਆਪਣੀ ਗਿਆਨ ਰੂਪ ਸਮੱਗਰੀ ਸਾਰਿਆਂ ਵਿੱਚ ਰੱਖੀ ਹੋਈ ਹੈ। ਜਿਹਨੂੰ ਜਿੰਨੇ ਗਿਆਨ ਦੀ ਲੋੜ ਹੈ ਉਹਦੇ ਵਿੱਚ ਓਨਾ ਗਿਆਨ ਰੱਖਿਆ ਹੋਇਆ। ਆਪਣੀ ਚੇਤਨ ਸਤਾ ਰੂਪੀ ਜੋਤ ਸਾਰਿਆਂ ਵਿੱਚ ਧਾਰਨ ਕੀਤੀ ਹੋਈ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਜਾਂ ਉਹ ਕਹਿ ਦਿਓ ਕਿ ਜਿਨ ਉਪਾਈ ਰੰਗ ਰਵਾਈ, ਜਿਹਨੇ ਦੁਨੀਆ ਪੈਦਾ ਕੀਤੀ ਉਹ ਆਪ ਹੀ ਇਸ ਨੂੰ ਸੰਭਾਲ ਰਿਹਾ ਹੈ। ਜਾਂ ਇਉਂ ਕਹਿ ਦਿਓ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਸ ਤਰ੍ਹਾਂ ਪਰਮੇਸ਼ਰ ਨੇ ਆਪਣੀ ਚੇਤਨ ਸਤਾ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਰੋ ਕੇ ਰੱਖਿਆ ਹੋਇਆ। ਜਿਵੇਂ ਆਪਾਂ ਗੱਲ ਕਰੀਏ ਫਿਰਤੀ ਮਾਲਾ ਬਹੁ ਬਿਧ ਭਾਏ, ਮਾਲਾ ਦੇ ਮਣਕੇ ਹੁੰਦੇ ਆ ਨਾ, ਆਪਾਂ ਮਾਲਾ ਘੁਮਾਈ ਜਾਂਦੇ ਆ ਤੇ ਮਾਲਾ ਦੇ ਕਿੰਨੇ ਮਣਕੇ ਹੁੰਦੇ ਆ ਤੇ ਵਿੱਚ ਉਹਨਾਂ ਦੇ ਧਾਗਾ ਇੱਕ ਹੁੰਦਾ। ਧਾਗਾ ਦੇ ਸਹਾਰੇ ਉਹ ਮਣਕੇ ਚੱਲੀ ਜਾਂਦੇ ਆ, ਜਦੋਂ ਧਾਗਾ ਨਿਕਲ ਜਾਂਦਾ ਹੈ, ਖਿੱਚਿਆ ਸੂਤ ਤਾਂ ਆਈ ਥਾਏ, ਜਦੋਂ ਸੂਤ ਭਾਵ ਧਾਗਾ ਜੋ ਖਿੱਚਿਆ ਜਾਂਦਾ ਤੇ ਉਹ ਡਿੱਗ ਪੈਂਦੇ ਆ ਮਣਕੇ। ਉਸੇ ਤਰ੍ਹਾਂ ਹੀ ਸਾਡੀ ਚੇਤਨ ਸਤਾ ਰੂਪੀ ਧਾਗਾ ਪਰੋਇਆ ਹੋਇਆ ਹੈ, ਜਦੋਂ ਆਪਣੀ ਚੇਤਨਾ ਖਿੱਚ ਲੈਂਦਾ ਤੇ ਸਰੀਰ ਡਿੱਗ ਪੈਂਦੇ ਆ। ਤਾਂ ਪਾਤਸ਼ਾਹ ਜੀ ਕਹਿੰਦੇ ਉਸ ਦੀ ਇਹ ਸ਼ੋਭਾ, ਇਹ ਵਡਿਆਈ ਸਾਰੇ ਜੀਵਾਂ ਦੇ ਵਿੱਚ ਭਰੀ ਹੋਈ ਹੈ। ਨਾਮ ਨਿਦਾਨ ਜਾ ਕੀ ਨਿਰਮਲ ਸੋਏ, ਹੇ ਭਾਈ, ਜਿਸ ਪਰਮੇਸ਼ਰ ਦੀ ਮਾਇਆ ਮਲ ਤੋਂ ਰਹਿਤ ਨਿਰਮਲ ਬੁੱਧ ਉਜਲੀ ਸ਼ੋਭਾ ਹੈ, ਉਸ ਦਾ ਨਾਮ ਜੋ ਰਿੱਧੀਆਂ ਸਿੱਧੀਆਂ ਮੁਕਤੀਆਂ ਚਾਰ ਪਦਾਰਥ ਆਦਿ ਦਾ ਖਜ਼ਾਨਾ ਹੈ।
ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਜਿਵੇਂ ਬਾਣੀ ਦਾ ਬਚਨ ਹੈ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ। ਜੇ ਕੋਈ ਉਹ ਚਾਰ ਪਦਾਰਥ ਲੈਣੇ ਚਾਹੁੰਦਾ ਤੇ ਗੁਰਮੁਖਾਂ ਦੀ ਸੰਗਤ ਕਰੇ। ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਉਹ ਨਾਮ ਦਾ ਖਜ਼ਾਨਾ ਜੋ ਮਾਇਆ ਤੋਏ ਕਾਲਸ ਤੋਂ ਰਹਿਤ ਨਿਰਮਲ ਪਵਿੱਤਰ ਹੈ, ਆਪੇ ਕਰਤਾ ਅਵਰ ਨ ਕੋਏ। ਉਹ ਨਾਮ ਦਾ ਖਜ਼ਾਨਾ ਸਾਰੀ ਸ੍ਰਿਸ਼ਟੀ ਨੂੰ ਰਚਨਹਾਰ ਪਰਮੇਸ਼ਰ ਆਪ ਹੀ ਦੇਣ ਵਾਲਾ ਹੈ। ਭਾਵ ਆਪ ਹੀ ਉਹ ਗੁਰੂ ਦੇ ਰੂਪ ਵਿੱਚ ਆ ਕੇ ਸਾਨੂੰ ਆਪਣੇ ਨਾਮ ਰੂਪੀ ਖਜ਼ਾਨੇ ਦੀ ਬਖਸ਼ਿਸ਼ ਕਰਦਾ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਪੋਥੀ ਸਾਹਿਬ ਲੈ ਕੇ ਆਉਂਦੇ ਆ ਗੋਇੰਦਵਾਲ ਸਾਹਿਬ ਤੋਂ, ਤੇ ਅੰਮ੍ਰਿਤਸਰ ਲਿਆ ਕੇ ਥੜਾ ਸਾਹਿਬ ਤੇ ਬਿਰਾਜਮਾਨ ਕਰਕੇ ਇੱਕ ਪੋਥੀ ਨੂੰ ਪ੍ਰਕਾਸ਼ ਕਰਕੇ ਦਰਸ਼ਨ ਕਰਦੇ ਆ, ਤੇ ਦਰਸ਼ਨ ਕਰਕੇ ਉਹਨਾਂ ਦੇ ਅੰਦਰੋਂ ਸ਼ਬਦ ਪੈਦਾ ਹੁੰਦਾ। ਕੀ ਕਹਿੰਦੇ ਨੇ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੇ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਲਿਆ ਰਲਾਏ। ਭਾਵ ਉਹ ਪਰਮੇਸ਼ਰ ਆਪ ਹੀ ਆਪਣਾ ਨਾਮ ਦਾ ਖਜ਼ਾਨਾ ਆਪਣੇ ਜਗਿਆਸੂ ਰੂਪੀ ਜੀਵਾਂ ਨੂੰ ਦੇਣ ਵਾਲਾ ਹੈ। ਜੀ ਜੰਤ ਸਭ ਤਾਕੈ ਹਾਥ, ਤੇ ਛੋਟੇ ਵੱਡੇ ਜਿਤਨੇ ਵੀ ਜੀਵ ਉਹਨੇ ਸਾਜੇ ਹਨ, ਉਹ ਸਾਰੇ ਉਹਦੇ ਹੁਕਮ ਅੰਦਰ ਹਨ। ਬਾਣੀ ਦਾ ਬਚਨ ਹੈ, ਹੁਕਮੀ ਹੁਕਮ ਚਲਾਹਿ ਰਾਹੋ, ਨਾਨਕ ਬਿਗਸੈ ਬੇਪਰਵਾਹੋ। ਜਿਤਨੇ ਵੀ ਜੀਵ ਜੰਤ ਉਹਨੇ ਸਾਜੇ ਹਨ, ਛੋਟੇ ਵੱਡੇ ਸਾਰੇ ਉਹਦੇ ਹੁਕਮ ਰੂਪੀ ਹੱਥ ਵਿੱਚ ਰੱਖੇ ਹੋਏ ਹਨ। ਰਵ ਰਿਹਾ ਪ੍ਰਭ ਸਭ ਕੈ ਸਾਥ, ਇਉ ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਸਾਰਿਆਂ ਦੇ ਨਾਲ ਰਮ ਰਿਹਾ, ਸਾਰਿਆਂ ਵਿੱਚ ਸੁਭਾਏਮਾਨ ਹੈ। ਤਾਂ ਜਿਸ ਤਰ੍ਹਾਂ ਕੋਈ ਕਹੇ ਕਿ ਰੱਬ ਕਿੱਥੇ ਆ, ਰੱਬ ਦਿਸਦਾ ਨਹੀਂ, ਇਹ ਉਸੇ ਤਰ੍ਹਾਂ ਹੈ ਜਿਵੇਂ ਮਛਲੀ ਕਹੇ ਕਿ ਸਾਗਰ ਕਿੱਥੇ ਆ। ਹੁਣ ਮੱਛੀ ਸਾਗਰ ਦੇ ਵਿੱਚ ਫਿਰਦੀ ਆ। ਹੁਣ ਜੀ ਉਹ ਮੱਛੀ ਪੁੱਛੇ ਕਿਸੇ ਨੂੰ ਸਮੁੰਦਰ ਕਿੱਥੇ ਹੈ, ਤਾਂ ਉਸ ਨੂੰ ਦੱਸਣਾ ਚਾਹੀਦਾ ਕਿ ਤੂੰ ਸਮੁੰਦਰ ਦੇ ਵਿੱਚ ਹੀ ਫਿਰਦੀ ਹੈ। ਇਸੇ ਤਰ੍ਹਾਂ ਹੀ ਰੱਬ ਕਿੱਥੇ ਹੈ? ਸਾਡਾ ਜੋ ਖਲਾ ਹੈ ਚਾਰ ਚੁਫੇਰੇ ਸਾਡੇ ਖਾਲੀ ਥਾਂ ਹੈ, ਜੋ ਪਲਾੜ ਹੈ, ਇਹ ਸਾਰੇ ਦੇ ਵਿੱਚ ਹੀ ਰੱਬ ਸਮਾਇਆ ਹੋਇਆ ਹੈ। ਅਸੀਂ ਉਹਦੇ ਵਿੱਚ ਆ, ਉਹ ਸਾਡੇ ਵਿੱਚ ਹੈ। ਜਿਤਨੇ ਵੀ ਜੀਵ ਜੰਤ ਹਨ, ਉਹਨਾਂ ਸਾਰਿਆਂ ਦੇ ਨਾਲ ਉਹ ਵਿਆਪਕ ਹੋ ਕੇ ਰਮ ਰਿਹਾ ਹੈ, ਵਰਤ ਰਿਹਾ ਹੈ। ਪੂਰਾ ਗੁਰ ਪੂਰੀ ਬਣਤ ਬਣਾਈ, ਉਹ ਪਰਮੇਸ਼ਰ ਗੁਰੂ ਸਰੂਪ ਹੋ ਕੇ ਦੁਨੀਆ ਵਿੱਚ ਆਇਆ। ਪੂਰਨ ਗੁਰੂ ਸਤਿਗੁਰ ਸਾਹਿਬ ਜੀ ਨੇ ਭਾਣਾ ਮੰਨਣਾ, ਲਿਵ ਲਾਉਣੀ, ਹਉਮੈ ਦਾ ਤਿਆਗ ਕਰਨਾ, ਪਰਮੇਸ਼ਰ ਦੀ ਪ੍ਰਾਪਤੀ ਕਰਨੀ, ਇਹ ਸਾਰੀ ਬਣਤ ਭਾਵ ਇਹ ਸਾਰੀ ਵਿਉਂਤਬੰਦੀ ਅਕਾਲ ਪੁਰਖ ਨੇ ਆਪ ਹੀ ਬਣਾਈ ਹੈ। ਆਪ ਵਿਛੋੜਾ ਹੈ, ਤੇ ਆਪੇ ਹੀ ਵਿਛੋੜਦਾ ਤੇ ਫਿਰ ਆਪ ਹੀ ਸਾਨੂੰ ਆਪਣੇ ਨਾਲ ਜੋੜਦਾ ਹੈ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਨਾਨਕ ਭਗਤ ਮਿਲੀ ਵਡਿਆਈ, ਤੇ ਵਡਿਆਈ ਉਹ ਆਪਣੇ ਭਗਤਾਂ ਨੂੰ, ਆਪਣੇ ਗੁਰਮੁਖਾਂ ਨੂੰ ਦੇ ਦਿੰਦਾ। ਪ੍ਰੀਤਮ ਦਾ ਬਚਨ ਹੈ ਬਾਣੀ 'ਚ, ਸਤਿਗੁਰ ਨੂੰ ਆਪਣੀ ਵਡਿਆਈ ਭਾਵੰਦੀ, ਗੁਰਸਿੱਖਾਂ ਕੀ ਜੈਕਾਰ ਕਰਾਵੇ। ਗੁਰੂ ਨੂੰ ਆਪਣੀ ਵਡਿਆਈ ਭਾਉਂਦੀ ਹੈ, ਪਰ ਵਡਿਆਈ ਉਹ ਗੁਰਸਿੱਖਾਂ ਨੂੰ ਦੇ ਦਿੰਦਾ। ਤਾਕਤ ਪਾਵਰ ਉਸੇ ਦੀ ਲੱਗਦੀ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਭਾਈ ਬਿਧੀ ਚੰਦ ਤੋਂ ਦੁਸ਼ਾਲੇ ਮੰਗਵਾਏ ਨੇ ਔਰ ਘੋੜੇ ਮੰਗਵਾਏ ਹੈ। ਉਹਨਾਂ ਘੋੜਿਆਂ ਨੂੰ ਲਿਆਉਣ ਦੀ ਵਿਉਂਤਬੰਦੀ ਗੁਰੂ ਆਪ ਹੀ ਉਹਦੇ ਦਿਮਾਗ ਵਿੱਚ ਪਾਉਂਦਾ, ਪਰ ਵਡਿਆਈ ਬਿਧੀ ਚੰਦ ਨੂੰ ਦੇ ਦਿੰਦਾ। ਇਸੇ ਤਰ੍ਹਾਂ ਗੁਰੂ ਪਿਆਰੋ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਭਾਈ ਬਚਿੱਤਰ ਸਿੰਘ ਨੂੰ ਹੁਕਮ ਹੁੰਦਾ ਹੈ ਕਿ ਜੋ ਹਾਥੀ ਸ਼ਰਾਬ ਪਿਆ ਕੇ ਰਜਾ ਕੇ ਲਿਆਂਦਾ ਇੱਧਰ ਕਿਲ੍ਹੇ ਦਾ ਗੇਟ ਤੋੜਨ ਲਈ, ਉਹਨੂੰ ਤੂੰ ਮੋੜਨਾ। ਤਾਂ ਗੁਰੂ ਪਿਆਰਿਓ ਉਸ ਵੇਲੇ ਫਿਰ ਪਹਿਲਾਂ ਦੁਨੀ ਚੰਦ ਨੂੰ ਕਿਹਾ ਜਾਂਦਾ, ਉਹ ਘਬਰਾ ਜਾਂਦਾ, ਡਰ ਜਾਂਦਾ ਹੈ। ਫਿਰ ਬਚਿੱਤਰ ਸਿੰਘ ਨੂੰ ਹੁਕਮ ਹੁੰਦਾ ਹੈ ਤੇ ਬਚਿੱਤਰ ਸਿੰਘ ਨੂੰ ਇੱਕ ਨਾਗਣੀ ਦਿੱਤੀ ਜਾਂਦੀ ਹੈ ਤੇ ਵੀ ਜਾ ਕੇ ਨਾਗਣੀ ਹਾਥੀ ਦੇ ਮੱਥੇ 'ਚ ਮਾਰੀਂ। ਤੇ ਭਾਈ ਬਚਿੱਤਰ ਸਿੰਘ ਨਾਗਣੀ ਲੈ ਕੇ ਚਲਿਆ ਜਾਂਦਾ ਹੈ ਤੇ ਜਦੋਂ ਸਮਾਂ ਬਣਦਾ ਹੈ ਤੇ ਐਸੀ ਨਾਗਣੀ ਮਾਰਦਾ, ਕਹਿੰਦੇ ਤਵਿਆਂ ਨੂੰ ਚੀਰਦੀ ਹੋਈ ਨਾਗਣੀ ਹਾਥੀ ਦੇ ਮੱਥੇ ਵਿੱਚ ਜਾ ਖੁੱਭਦੀ ਹੈ, ਜਿਸ ਦੇ ਨਾਲ ਹਾਥੀ ਧਿਆਣਾ ਮਾਰਦਾ ਹੋਇਆ ਪੁੱਠਾ ਮੁੜ ਜਾਂਦਾ। ਤੇ ਇਹਦੇ ਵਿੱਚ ਇਹ ਪਾਵਰ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਲੱਗੀ ਆ, ਪਰ ਵਡਿਆਈ ਭਾਈ ਬਚਿੱਤਰ ਸਿੰਘ ਨੂੰ ਮਿਲੀ ਆ। ਔਰ ਭਾਈ ਬਚਿੱਤਰ ਸਿੰਘ ਦਾ ਦੂਸਰਾ ਭਾਈ ਉਦੈ ਸਿੰਘ ਕਹਿੰਦਾ ਜੀ ਮੈਨੂੰ ਵੀ ਕੋਈ ਸੇਵਾ ਦਿਓ। ਕਹਿੰਦੇ ਤੂੰ ਕੀ ਸੇਵਾ ਕਰੇਂਗਾ? ਕਹਿੰਦਾ ਜਿਹੜਾ ਕੇਸਰੀ ਚੰਦ ਉੱਤੇ ਬੈਠਾ ਹਾਥੀ ਦੇ, ਮੈਂ ਉਹਦਾ ਸਿਰ ਵੱਢ ਕੇ ਲਿਆਵਾਂਗਾ। ਪਾਤਸ਼ਾਹ ਨੇ ਉਸ ਨੂੰ ਵੀ ਆਸ਼ੀਰਵਾਦ ਦਿੱਤਾ, ਕਹਿੰਦੇ ਠੀਕ ਹੈ। ਉਹਦੇ ਮਗਰ ਹੀ ਉਦੇ ਸਿੰਘ ਦਾ ਘੋੜਾ ਖੜਾ ਹੈ। ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ ਆ, ਹਾਥੀ ਦੇ ਮੂਹਰਲੀਆਂ ਲੱਤਾਂ ਢੋਕੀਆਂ, ਗੋਡਣੀ ਲੱਗ ਗਈ ਹਾਥੀ ਦੀ, ਕਿਉਂਕਿ ਹਾਥੀ ਦਾ ਕਹਿੰਦੇ ਜੇ ਸੁੰਡ ਵਿੱਚ ਕੀੜੀ ਵੜ ਜੇ ਉਹਦੇ ਤੋਂ ਵੀ ਘਬਰਾ ਜਾਂਦਾ ਹੈ। ਇਹ ਤਾਂ ਐਡੀ ਮੋਟੀ ਨਾਗਣੀ ਵੱਜੀ ਆ, ਮੱਥਾ ਪਾੜ ਗਿਆ, ਕਿਤਨੀ ਦਰਦ ਹੋਇਆ, ਪੀੜ ਹੋਈ। ਤੇ ਕਹਿੰਦੇ ਮਾਨੋ ਹਾਥੀ ਸਿੰਘਾਂ ਨੂੰ ਮੱਥਾ ਟੇਕਦਾ, ਗੋਡਣੀਆਂ ਲੱਗ ਗਈਆਂ ਮੂਹਰਲੀਆਂ ਹਾਥੀ ਦੀਆਂ। ਤਾਂ ਗੁਰੂ ਪਿਆਰੋ ਜਦੋਂ ਹੀ ਕਹਿੰਦੇ ਉਹ ਨੀਵਾਂ ਹੋਇਆ ਹਾਥੀ, ਤੇ ਭਾਈ ਉਦੈ ਸਿੰਘ ਤਿਆਰ ਬਰ ਤਿਆਰ ਪਿੱਛੇ ਖੜਾ ਸੀ, ਉਹਨੇ ਤਲਵਾਰ ਚਲਾਈ ਤੇ ਕੇਸਰੀ ਚੰਦ ਦਾ ਸਿਰ ਵੱਢ ਲਿਆ। ਤੇ ਸਿਰ ਵੱਢਦਿਆਂ ਹੀ ਹਾਥੀ ਤੋਂ ਸਿਰ ਥੱਲੇ ਡਿੱਗ ਪਿਆ ਤੇ ਨਾਗਣੀ ਦੇ ਉੱਤੇ ਸਿਰ ਟੰਗ ਕੇ ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ ਵਾਪਸ ਆ ਗਏ। ਕੁਝ ਸਕਿੰਟਾਂ ਦੀ ਖੇਡ ਸੀ ਇਹ, ਕੁਝ ਮਿੰਟਾਂ ਦੀ। ਹਾਥੀ ਧੰਗਿਆੜਾ ਮਾਰਦਾ ਪੁੱਠਾ ਮਰ ਗਿਆ। ਆਪਣੀ ਬਹੁਤ ਸਾਰੀ ਫੌਜ ਮੋਰੇ ਆਪ ਹੀ ਮਾਰ ਦਿੱਤੀ ਆ, ਕੁਝ ਤਲਵਾਰ ਨਾਲ ਜਿਹੜੀ ਸੁੰਡ ਨਾਲ ਬੰਨੀ ਸੀ ਤੇ ਕੁਝ ਪੈਰਾਂ ਹੇਠਾਂ ਦੇ ਕੇ। ਇਸ ਤਰ੍ਹਾਂ ਗੁਰੂ ਪਿਆਰਿਓ ਕਿਸੇ ਨੇ ਪੁੱਛਿਆ ਉਹਨਾਂ ਨੂੰ, ਸਿੱਖਾਂ ਨੂੰ, ਕਹਿੰਦੇ ਯਾਰ ਕਮਾਲ ਕਰਤੀ ਆ ਤਾਂ ਤੂੰ, ਹਾਥੀ ਦੇ ਨਾਗਣੀ ਮਾਰ ਕੇ ਹਾਥੀ ਪੁੱਠਾ ਭਜਾ ਦਿੱਤਾ ਔਰ ਕੇਸਰੀ ਚੰਦ ਦਾ ਸਿਰ ਵੀ ਵੱਢ ਲਿਆਂਦਾ। ਤਾਂ ਉਸ ਵੇਲੇ ਸਿੰਘਾਂ ਦਾ ਜਵਾਬ ਸੀ, ਇਹ ਤਾਂ ਗੁਰੂ ਸਾਹਿਬ ਨੇ ਸਾਨੂੰ ਇੰਨਾ ਹੀ ਕੰਮ ਕਰਨ ਦਾ ਹੁਕਮ ਦਿੱਤਾ ਸੀਗਾ। ਜੇ ਗੁਰੂ ਸਾਹਿਬ ਕਹਿੰਦੇ ਵੀ ਹਾਥੀ ਨੂੰ ਨਾਗਣੀ ਤੇ ਟੰਗ ਕੇ ਲਿਆਉਣਾ ਹੈ, ਤਾਂ ਅਸੀਂ ਨਾਗਣੀ ਉੱਤੇ ਟੰਗ ਕੇ ਵੀ ਲਿਆਉਂਦੇ। ਭਾਵ ਪਾਵਰ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਨਾ। ਤਾਂ ਇੱਥੇ ਬਚਨ ਕਰ ਰਹੇ ਸੀ ਆਪਾਂ, ਪੂਰਾ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੈ ਵਡਿਆਈ। ਪੂਰਾ ਸਤਿਗੁਰੂ ਜਿਹੜਾ ਹੈ ਆਪਣੇ ਸੇਵਕਾਂ ਭਗਤਾਂ ਨੂੰ ਵਡਿਆਈ ਸ਼ੋਭਾ ਬਖਸ਼ਿਸ਼ ਕਰ ਦਿੰਦਾ ਹੈ। ਕਿਰਪਾ ਸਾਰੀ ਉਸੇ ਦੀ ਹੁੰਦੀ ਹੈ। ਸ਼ਬਦ ਸੰਪੂਰਨ ਹੋਇਆ ਜੋ ਸੱਤ ਸੌ ਸਤੱਤਰ ਅੰਗ ਉੱਪਰ, ਮਾਫ ਕਰਨਾ, ਤਿੰਨ ਸੌ ਸਤੱਤਰ ਅੰਗ ਉੱਪਰ ਸੁਭਾਇਮਾਨ ਪਹਿਲਾ ਸ਼ਬਦ ਹੈ, ਇਹ ਆਪ ਜੀ ਨੇ ਸਰਵਣ ਕੀਤਾ। ਅਗਲਾ ਸ਼ਬਦ ਹੈ ਆਸਾ ਮਹੱਲਾ ਪੰਜਵਾਂ। ਗੁਰ ਕੈ ਸ਼ਬਦ ਬਨਾਵੋ ਇਹ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।